ਸਤਿ ਸ਼੍ਰੀ ਅਕਾਲ, ਮੈਂ ਜ਼ੋਰਾਵਰ ਸਿੰਘ W D I C ਤੋਂ। ਅੱਜ ਫੇਰ ਮੈਂ ਇੱਕ ਵਾਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਪਾਸਪੋਰਟ ਲੈ ਕੇ, ਜਿਹਦੇ ਵਿੱਚ ਸਾਡੇ ਕਲਾਇੰਟ ਮਿਸਟਰ ਰੋਹਿਤ ਦਾ Germany Study Visa ਲੱਗਾ ਹੈ। ਤੁਸੀਂ ਪਾਸਪੋਰਟ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ। ਇਹ ਮਿਸਟਰ ਰੋਹਿਤ ਨੇ, ਜਿਨ੍ਹਾਂ ਨੇ ਆਪਣਾ Germany Study Visa ਅਪਲਾਈ ਕੀਤਾ ਸੀ W D I C ਰਾਹੀਂ, ਔਰ ਇਸ ਵਕਤ ਮੇਰੇ ਨਾਲ ਖੁਦ ਕਲਾਇੰਟ ਮਿਸਟਰ ਰੋਹਿਤ ਖੜੇ ਨੇ। ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ, ਨਾਲੇ ਪਾਸਪੋਰਟ ਦੇ ਦਈਏ।
Thank you.
Congratulation mister Rohit.
Thank you.
ਤਾਂ ਮਿਸਟਰ ਰੋਹਿਤ, ਅ, ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਵੀਜ਼ਾ ਆ ਗਿਆ ਹੈ, ਤਾਂ W D I C ਦੇ ਨਾਲ ਤੁਹਾਡਾ ਐਕਸਪੀਰੀਅੰਸ ਕਿਵੇਂ ਜਿਹਾ ਰਿਹਾ ਹੈ?
ਮੈਂ ਆਪਣਾ Germany ਦਾ ਸਟੱਡੀ ਵੀਜ਼ਾ ਮਹੀਨਾ ਪਹਿਲਾਂ ਹੀ ਅਪਲਾਈ ਕੀਤਾ ਸੀ, ਜੋ ਕਿ ਬਹੁਤ ਹੀ ਜਲਦ ਲੱਗ ਕੇ ਆ ਚੁੱਕਾ ਹੈ। ਮੈਂ W D I C team ਦਾ ਬਹੁਤ ਧੰਨਵਾਦੀ ਹਾਂ।
ਅ, ਰੋਹਿਤ ਜੀ, ਮੈਂ ਇੱਥੇ ਕੁਐਸਚਨ ਤੁਹਾਨੂੰ ਹੋਰ ਪੁੱਛਣਾ ਚਾਹੂੰਗਾ ਕਿ W D I C ਦਾ ਜਿਹੜਾ ਡਾਕੂਮੈਂਟੇਸ਼ਨ ਪ੍ਰੋਸੈਸ ਆ, ਉਹ ਕਿੱਦਾਂ ਦਾ ਰਿਹਾ ਤੁਹਾਡਾ?
ਪੂਰੀ W D I C team the documentation process coffee smooth ਸੀ ਅਤੇ ਇਨੀ ਮੈਨੂੰ ਸਟੈਪ ਬਾਏ ਸਟੈਪ ਕਾਫੀ ਗਾਈਡ ਕੀਤਾ ਅਤੇ ਮੈਨੂੰ ਕਾਫੀ ਆਸਾਨੀ ਰਹੀ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ।
ਤਾਂ ਆਖਰੀ ਸਵਾਲ ਜਿਹੜਾ ਹਰ ਕੰਸਲਟੈਂਸੀਜ਼ ਦੇ ਮਨ ਦੇ ਵਿੱਚ ਰਹਿੰਦਾ ਔਰ ਵਿਊਅਰਸ ਲਈ ਰਹਿੰਦਾ ਹੈ ਕਿ ਤੁਸੀਂ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਵਿਊਅਰਸ ਲਈ?
ਮੈਂ ਇਹੀ ਰਿਕਮੈਂਡ ਕਰਦਾ ਹਾਂ, ਜਿਸ ਵੀ ਕਿਸੇ ਨੇ ਮਤਲਬ ਆਪਣਾ ਸਟੱਡੀ ਵੀਜ਼ਾ ਜਾਂ ਵਰਕ ਵੀਜ਼ਾ ਕਿਸੇ ਵੀ ਕੰਟਰੀ ਦਾ ਲਗਵਾਉਣਾ ਹੈ ਤਾਂ W D I C team ਨਾਲ ਸੰਪਰਕ ਕਰਨ ਜਾਂ W D I C team ਇੱਕ ਵਾਰ ਵਿਜ਼ਿਟ ਜ਼ਰੂਰ ਕਰਨ।
Thank you. ਤਾਂ ਤੁਸੀਂ ਦੇਖ ਸਕਦੇ ਹੋ ਕਿ ਮਿਸਟਰ ਰੋਹਿਤ, ਜਿਨ੍ਹਾਂ ਦਾ ਕਿ Germany Study Visa ਲੱਗਾ W D I C ਰਾਹੀਂ, ਉਹਨਾਂ ਨੇ ਅਪਲਾਈ ਕੀਤਾ ਸੀ ਮਹੀਨਾ ਭਰ ਪਹਿਲੇ ਔਰ ਬਹੁਤ ਜਲਦ ਹੀ ਉਹਨਾਂ ਦਾ ਵੀਜ਼ਾ ਡਿਸੀਜਨ ਆਇਆ। ਮੈਂ ਤੁਹਾਨੂੰ ਵੀ ਇਲਤਜਾ ਕਰਾਂਗਾ, ਰਿਕੁਐਸਟ ਕਰਾਂਗਾ ਕਿ ਜੇ ਤੁਸੀਂ ਵੀ ਵਿਦੇਸ਼ ਜਾਣ ਦੇ ਚਾਹਵਾਨ ਹੋ, ਭਾਵੇਂ ਉਹ ਸਟੱਡੀ ਵੀਜ਼ਾ ਹੋਵੇ, ਵਰਕ ਵੀਜ਼ਾ ਹੋਵੇ, ਪੀਆਰ ਕੈਨੇਡਾ, ਪੀਆਰ ਆਸਟ੍ਰੇਲੀਆ ਹੋਵੇ, ਵਿਜ਼ਟਰ ਜਾਂ ਟੂਰਿਸਟ ਵੀਜ਼ਾ ਹੋਵੇ, ਸੁਪਰ ਵੀਜ਼ਾ ਹੋਵੇ, ਫੈਮਿਲੀ ਸਪਾਂਸਰਸ਼ਿਪ ਵੀਜ਼ਾ ਹੋਵੇ, ਸਪਾਊਸ ਡਿਪੈਂਡੈਂਟ ਵੀਜ਼ਾ ਹੋਵੇ, ਸਟੂਡੈਂਟ ਡਿਪੈਂਡੈਂਟ ਵੀਜ਼ਾ ਹੋਵੇ, ਤਾਂ ਇੱਕ ਵਾਰੀ W D I C ਦੇ ਨਜ਼ਦੀਕੀ ਆਫਿਸਸ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ ਜਾਂ ਫਿਰ ਕਾਲ ਕਰ ਸਕਦੇ ਹੋ ਸਾਨੂੰ ਤਿੰਨ ਨੌਂ ਨੌਂ ਤਿੰਨ ਤਿੰਨ ਨੌਂ ਨੌਂ ਤਿੰਨ ਤੇ। Thank you very much.